ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਵਿਧਾਨ ਸਭਾ ਸੈਸ਼ਨ ਨਾਲ ਜੁੜੀ ਹੋਈ ਹੈ। ਵਿਧਾਨ ਸਭਾ ਸੈਸ਼ਨ 'ਚ ਭਾਰੀ ਹੰਗਾਮਾ ਹੋਇਆ ਹੈ, ਇੱਥੋਂ ਤੱਕ ਕਿ ਵੱਡੀ ਕਾਰਵਾਈ ਆਪ ਵਿਧਾਇਕਾਂ ਤੇ ਕਰ ਦਿੱਤੀ ਗਈ ਹੈ। ਤਾਂ 15 ਵਿਧਾਇਕ ਜਿਹੜਾ ਪੂਰੇ ਦਿਨ ਦੇ ਲਈ ਸਸਪੈਂਡ ਕਰ ਦਿੱਤਾ ਗਿਆ ਤੇ ਉੱਥੇ ਹੀ ਸਾਬਕਾ ਸੀਐਮ ਨੂੰ ਵੀ ਪੂਰੇ ਸੈਸ਼ਨ ਚੋਂ ਮੁਅੱਤਲ ਕੀਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚੱਲਦੇ ਸੈਸ਼ਨ ਦਰਮਿਆਨ ਭਾਰੀ ਹੰਗਾਮਾ ਹੋਇਆ ਹੈ ਤੇ ਆਪ ਦੇ ਵਿਧਾਇਕਾਂ ਨੂੰ ਸਸਪੈਂਡ ਕੀਤਾ ਗਿਆ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੂੰ ਪੂਰੇ ਸੈਸ਼ਨ ਚੋਂ ਹੀ ਦੱਸਿਆ ਜਾ ਰਿਹਾ ਹੈ ਮੁਅੱਤਲ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਆਪ ਵਿਧਾਇਕਾਂ ਵੱਲੋਂ ਵਿਧਾਨ ਸਭਾ ਦੇ ਬਾਹਰ ਹੀ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਤਾਂ ਦਿੱਲੀ ਵਿਧਾਨ ਸਭਾ ਸੈਸ਼ਨ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਜਾਣਕਾਰੀ ਮਿਲ ਰਹੀ ਹੈ ਕਿ ਜਦੋਂ ਐਲਜੀ ਵੀਕੇ ਸਕਸੈਨਾ ਸੰਬੋਧਨ ਕਰ ਰਹੇ ਸੀ ਤਾਂ ਉਹਨਾਂ ਦੇ ਸੰਬੋਧਨ ਦਰਮਿਆਨ ਹੀ ਜਿਹੜੇ ਆਪ ਦੇ ਵਿਧਾਇਕ ਨੇ ਉਹਨਾਂ ਵੱਲੋਂ ਹੰਗਾਮਾ ਕੀਤਾ ਗਿਆ। ਤਾਂ ਵੀਕੇ ਸਕਸੈਨਾ ਦੇ ਭਾਸ਼ਣ ਦਰਮਿਆਨ ਜ਼ਬਰਦਸਤ ਹੰਗਾਮਾ ਕੀਤਾ ਗਿਆ, ਜਿਸ ਦੇ ਚੱਲਦਿਆਂ ਮੌਕੇ ਤੇ ਮੁਅੱਤਲ ਕਰ ਦਿੱਤਾ ਗਿਆ ਸਾਬਕਾ ਸੀਐਮ ਆਤਿਸ਼ੀ ਅਤੇ 15 ਵਿਧਾਇਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਪੂਰੇ ਦਿਨ ਦੇ ਲਈ ਸਸਪੈਂਡ ਕੀਤਾ ਗਿਆ, ਜਿਸ ਦੇ ਚੱਲਦਿਆਂ ਹੁਣ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਵੱਡੀ ਕਾਰਵਾਈ ਹੋਈ ਹੈ ਦਿੱਲੀ ਵਿਧਾਨ ਸਭਾ ਸੈਸ਼ਨ ਦਰਮਿਆਨ, ਜਿੱਥੇ ਇੱਕ ਪਾਸੇ ਕਾਫੀ ਲੰਬੇ ਸਮੇਂ ਬਾਅਦ ਬੀਜੇਪੀ ਵੱਲੋਂ ਸਰਕਾਰ ਬਣਾਈ ਗਈ ਅਤੇ ਪਹਿਲੇ ਸੈਸ਼ਨ ਜਿਹੜੇ ਆ ਚੱਲ ਰਹੇ ਆ ਤੇ ਇਸ ਸੈਸ਼ਨ ਦਰਮਿਆਨ ਕਿਤੇ ਨਾ ਕਿਤੇ ਬੀਜੇਪੀ ਵੱਲੋਂ ਆਪਣੀਆਂ ਕਾਰਵਾਈਆਂ ਵੀ ਦਿਖਾਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿਸ ਦੇ ਚੱਲਦਿਆਂ ਮੌਕੇ ਤੇ ਵੱਡੀ ਕਾਰਵਾਈ ਹੈ ਜਿਹੜੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਤੇ ਉੱਥੇ ਹੀ 15 ਵਿਧਾਇਕਾਂ ਤੇ ਕਾਰਵਾਈ ਹੋਈ ਹੈ। ਤਾਂ ਤਸਵੀਰਾਂ ਤੁਸੀਂ ਸਿੱਧੀਆਂ ਜਿਹੜੀਆਂ ਦੇਖ ਰਹੇ ਹੋ ਦਿੱਲੀ ਤੋਂ, ਜਿੱਥੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਜਿੱਥੇ ਇੱਕ ਪਾਸੇ ਲੰਬੇ ਸਮੇਂ ਤੋਂ ਵੱਖ-ਵੱਖ ਜਿਹੜੇ ਆ ਵਿਕਾਸ ਕਾਰਜ ਆ ਉਹ ਦਿੱਲੀ ਦੇ ਰੁਕੇ ਹੋਏ ਨੇ, ਤਾਂ ਉਹਨਾਂ ਨੂੰ ਲੈ ਕੇ ਅਕਸਰ ਇੱਕ ਦੂਜੇ ਤੇ ਪਾਰਟੀਆਂ ਬਿਆਨਬਾਜ਼ੀਆਂ ਤਾਂ ਕਰਦੀਆਂ ਰਹੀਆਂ ਅਤੇ ਸੈਸ਼ਨ ਵਿੱਚ ਜੋ ਮਤੇ ਪੇਸ਼ ਹੋਣੇ ਨੇ, ਬਿੱਲ ਪੇਸ਼ ਹੋਣੇ ਨੇ, ਉਸ ਤੋਂ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਾਂ ਕਹਿ ਸਕਦੇ ਹੋ ਕਿ ਭਾਰੀ ਹੰਗਾਮਾ ਹੋਇਆ, ਜ਼ੋਰਦਾਰ ਹੰਗਾਮਾ ਕੀਤਾ ਗਿਆ ਦਿੱਲੀ ਵਿਧਾਨ ਸਭਾ ਸੈਸ਼ਨ ਦਰਮਿਆਨ, ਜਿੱਥੇ ਇੱਕ ਪਾਸੇ ਲੰਬੇ ਸਮੇਂ ਬਾਅਦ ਸੱਤਾ ਹਾਸਲ ਕੀਤੀ ਹੈ ਬੀਜੇਪੀ ਨੇ ਅਤੇ ਵਿਕਾਸ ਕਾਰਜਾਂ ਦੇ ਲਈ ਵੱਡਾ ਦਾਅਵਾ ਠੋਕਿਆ ਜਾ ਰਿਹਾ ਬੀਜੇਪੀ ਵੱਲੋਂ ਕਿ ਵਿਕਾਸ ਕਾਰਜਾਂ ਦੇ ਲਈ ਵੱਡੇ ਪੱਧਰ ਤੇ ਬਿੱਲ ਪੇਸ਼ ਕੀਤੇ ਜਾਣਗੇ। ਤਾਂ ਦੂਜੇ ਪਾਸੇ ਸੱਤਾ ਚੋਂ ਬਾਹਰ ਹੋਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਆਪ ਦੇ ਵਿਧਾਇਕਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਪੂਰੇ ਸੈਸ਼ਨ ਚੋਂ ਸਾਬਕਾ ਸੀਐਮ ਆਤਿਸ਼ੀ ਨੂੰ ਸਸਪੈਂਡ ਕੀਤਾ ਗਿਆ ਤੇ 15 ਵਿਧਾਇਕਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।